ਲਈ ਕੰਮ ਕੀਤਾ ਤੇ ਸਮਾਜ ਲਈ ਕੰਮ ਕਰ ਰਹੇ ਹੋ, ਜਿਹੜਾ ਕੰਮ ਨਜ਼ਰ ਆਉਂਦਾ ਹੈ। ਅੱਜ ਸਾਰੇ ਸੱਜਣਾਂ ਨੂੰ ਇਸ ਕਰਕੇ ਇਮੀਡੀਏਟਲੀ ਕਾਲ ਕਰਨਾ ਪਿਆ ਕਿ ਨਾਰਮਲੀ ਦਸ, ਵੀਹ, ਪੰਜਾਹ ਲੱਖ ਰੁਪਏ ਦਾ ਜਾਂ ਕਰੋੜ ਰੁਪਏ ਦਾ ਕੋਈ ਮੈਟਰ ਹੋਵੇ, ਪਲੀਜ਼ ਸਰ, ਦਸ, ਵੀਹ, ਪੰਜਾਹ ਲੱਖ ਕਰੋੜ ਰੁਪਏ ਦਾ ਮੈਟਰ ਹੋਵੇ ਤੇ ਮੀਡੀਆ ਜਾਂ ਸਿਸਟਮ ਜਾਂ ਪ੍ਰਸ਼ਾਸਨ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ। ਲੇਕਿਨ ਜਿਹੜਾ ਅੱਜ ਅਸੀਂ ਮੈਟਰ ਖੋਲ ਰਹੇ ਹਾਂ, ਉਹ ਤਕਰੀਬਨ ਤਕਰੀਬਨ ਬਹਾਦਰ ਕੇ ਰੋਡ ਗਿਆਰਾਂ ਕਿਲੋਮੀਟਰ ਐਵਰੇਜ ਅਸੀਂ ਰਫਲੀ ਐਸਟੀਮੇਟ ਲੈ ਕੇ ਚੱਲਦੇ ਹਾਂ, ਕਿਉਂਕਿ ਵੀਹ ਹਜ਼ਾਰ ਕਰੋੜ ਰੁਪਏ ਦਾ ਸਕੈਂਡਲ ਹੈ। ਔਰ ਮੈਂ ਜੇ ਮੈਂ ਨਹੀਂ ਕਹਿ ਰਿਹਾ, ਇਹ ਕੋਰਟ ਕਹਿ ਰਿਹਾ, ਜਿਹਦੇ ਕੋਰਟ ਦੀਆਂ ਤੁਹਾਨੂੰ ਕਾਪੀਆਂ ਦਿਆਂਗੇ। ਜਿਹੜਾ ਆਪਣੇ ਆਪ ਨੂੰ ਬਹੁਤ ਵੱਡਾ ਸਮਾਜ ਸੇਵੀ ਕਹਿੰਦਾ ਹੈ, ਕਹਿੰਦਾ ਮੇਰੇ ਵਰਗਾ ਸਮਾਜ ਸੇਵੀ ਨਹੀਂ। ਕਦੀ ਉਹ ਪੰਛੀਆਂ ਨੂੰ ਦਾਣਾ ਪਾਉਂਦਾ ਹੈ, ਕਦੀ ਉਹ ਬਜ਼ੁਰਗਾਂ ਦੀ ਸੇਵਾ ਕਹਿੰਦਾ ਮੈਂ ਕਰਦਾ, ਕਦੀ ਕੋਈ ਚੀਜ਼ ਕਰਦਾ ਹੈ, ਔਰ ਕਦੀ ਉਹ ਰਥ ਯਾਤਰਾ ਦੇ ਅੱਗੇ ਸਭ ਤੋਂ ਬੈਠਾ ਹੁੰਦਾ। ਮਤਲਬ ਇੱਕ ਉਹਨੇ ਸਮਾਜ ਛਵੀ ਇਹੋ ਜਿਹੀ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਮੇਰੇ ਵਰਗਾ ਵੱਡਾ ਸਮਾਜ ਸੇਵੀ ਕੋਈ ਨਹੀਂ। ਪੰਦਰਾਂ ਕਲੋਨੀਆਂ ਬਹਾਦਰ ਕੇ ਰੋਡ ਤੇ ਕੱਟੀਆਂ ਗਈਆਂ, ਜਿਹਦੇ 'ਚ ਮੇਨ ਕਲੋਨੀ ਕੱਟੀ ਗਈ ਬਹਾਦਰ ਕੇ ਰੋਡ ਤੇ ਪਚਾਨਵੇਂ ਏਕੜ ਤੇ ਜੈਨ ਹੌਜ਼ਰੀ ਕੰਪਲੈਕਸ, ਜਿਹੜਾ ਕਿ ਜੈਨ ਸਮਾਜ ਨੂੰ ਪੂਰਾ ਠੱਗਿਆ ਗਿਆ, ਲੁੱਟਿਆ ਗਿਆ ਔਰ ਇੱਕ ਜੈਨੀਆਂ ਦਾ ਸਵੈੰਭੂ ਨੇਤਾ ਉਹਦੇ ਨਾਲ ਰਲਿਆ। ਮੈਂ ਸਾਰੇ ਡਾਕੂਮੈਂਟਸ ਨਾਲ ਦਿਆਂਗਾ ਤੁਹਾਨੂੰ। ਉਹਨਾਂ ਨੇ ਕਿਹਾ ਕਿ ਜੈਨ ਹੌਜ਼ਰੀ ਜਿਹੜੀ ਹੈ ਕੰਪਲੀਟ ਹੈ, ਇਹ ਰੈਗੂਲਰ ਹੈ, ਸਾਰੀ ਪਾਸ ਹੋਈ ਹੈ, ਜਦ ਕਿ ਮਹਿਕਮੇ ਨੇ ਸਰਟੀਫਿਕੇਟ ਦਿੱਤੇ ਕਿ ਇਲੀਗਲ ਹੈ, ਜਦ ਕਿ ਇਹਨਾਂ ਨੇ ਸਰਟੀਫਿਕੇਟ ਬਣਾਏ ਕਿ ਅਪਰੂਵਡ ਨੇ ਔਰ ਉਹ ਸਰਟੀਫਿਕੇਟ ਸਾਰੇ ਜਿਹੜੇ ਇਹਨਾਂ ਨੇ ਕੋਰਟ ਸਬਮਿਟ ਕੀਤੇ, ਉਹ ਕੋਰਟ ਪਿਛਲੇ ਪੰਜ ਸਾਲ ਤੋਂ ਸਬਮਿਟ ਕਰ ਰਹੇ ਨੇ। ਉਹਦੇ ਬੇਸ ਤੇ ਹੀ ਇਹ ਆਪਣੇ ਅੱਗੇ ਤੋਂ ਅੱਗੇ ਕਾਰਵਾਈ ਕਰਕੇ ਸਾਰਾ ਕੰਮ ਅੱਗੇ ਕਰਦੇ ਰਹੇ। ਐਟ ਲਾਸਟ ਜਦੋਂ ਮੈਂ ਇਸ ਕੇਸ ਐਂਟਰ ਹੋਇਆ, ਅਸੀਂ ਹਾਈ ਕੋਰਟ ਦੇ ਰਿਕੁਐਸਟ ਕੀਤੀ ਕਿ ਜੋ ਚੀਜ਼ ਕੀਤੀ ਹੈ ਇਹ ਬਿਲਕੁਲ ਗਲਤ ਹੈ। ਐਂਡ ਲਾਸਟ ਅਸੀਂ ਹਰ ਮਹਿਕਮੇ ਤੋਂ ਕਾਗਜ਼ ਇਕੱਠੇ ਕੀਤੇ, ਜੋ ਐਕਚੁਅਲ ਅੱਜ ਦੀ ਡੇਟ ਤੇ ਪੋਜੀਸ਼ਨ ਹੈਗੀ ਆ, ਉਹ ਇਕੱਠੀ ਕਰਕੇ ਅਸੀਂ ਜਦੋਂ ਕੋਰਟ 'ਚ ਸਬਮਿਟ ਕੀਤੀ, ਨਾਲ ਇੱਕ ਐਫੀਡੇਵਿਟ ਦਿੱਤਾ ਕਿ ਮਾਨਯੋਗ ਜੱਜ ਸਾਹਿਬ, ਅਸੀਂ ਜੋ ਕਾਗਜ਼ ਦਿੱਤੇ ਨੇ ਉਹ ਬਿਲਕੁਲ ਜੈਨੂਇਨ ਨੇ, ਅਸੀਂ ਨਾਲ ਇੱਕ ਐਫੀਡੇਵਿਟ ਦੇ ਰਹੇ ਹਾਂ, ਜੇ ਸਾਡੇ ਕਾਗਜ਼ ਗਲਤ ਨੇ ਜਾਂ ਜੋ ਅਸੀਂ ਪੇਪਰ ਦਿੱਤੇ ਨੇ ਉਹ ਗਲਤ ਨੇ ਤੇ ਸਾਡੇ ਤੇ ਕਾਰਵਾਈ ਕੀਤੀ ਜਾਵੇ। ਸੇਮ ਐਫੀਡੇਵਿਟ ਇਹਨਾਂ ਕੋਲੋਂ ਲਿਆ ਜਾਵੇ ਕਿ ਜੋ ਇਹਨਾਂ ਨੇ ਪਿਛਲੇ ਚਾਰ ਪੰਜ ਸਾਲ ਦੇ ਕਾਗਜ਼ ਦੇ ਕੇ ਕੋਰਟ ਤੋਂ ਰਿਲੀਫ ਲਿਆ, ਚਾਹੇ ਲੋਅਰ ਕੋਰਟ ਤੋਂ ਚਾਹੇ ਉਹਨਾਂ ਕੋਲ ਹਾਈ ਕੋਰਟ ਤੋਂ ਲਿਆ ਹੈਗਾ, ਉਹਦਾ ਇੱਕ ਸਰਟੀਫਿਕੇਟ ਦਿੱਤਾ ਜਾਵੇ, ਸਰਟੀਫਿਕੇਟ ਦਿੱਤਾ ਜਾਵੇ ਕਿ ਉਹ ਜੋ ਕਾਗਜ਼ ਦਿੱਤੇ ਨੇ ਬਿਲਕੁਲ ਜੈਨੂਇਨ ਨੇ। ਇਹਨਾਂ ਨੇ ਕਾਗਜ਼ ਨਹੀਂ ਦਿੱਤੇ। ਇਹ ਇਮੀਡੀਏਟਲੀ ਇਹ ਇਮੀਡੀਏਟਲੀ ਹਾਈ ਕੋਰਟ ਚਲੇ ਗਏ। ਹਾਈ ਕੋਰਟ ਇਹਨਾਂ ਨੂੰ ਕੋਈ ਰਿਲੀਫ ਨਹੀਂ ਮਿਲਿਆ, ਉਹ ਵਾਪਸ ਆਏ ਨੇ। ਤੇਰਾਂ ਚੋਂ ਬਾਰਾਂ ਕੇਸ ਇਹ ਬਿਲਕੁਲ ਹਾਰ ਗਏ ਨੇ। ਕੋਰਟ ਨੇ ਡਿਕਲੇਅਰ ਕੀਤਾ ਹੈ, ਮੈਂ ਤੁਹਾਨੂੰ ਕਾਪੀਆਂ ਕੋਰਟ ਦੀਆਂ ਕਾਪੀਆਂ ਦਿੰਦਾ, ਕਿ ਬਾਰਾਂ ਦੀਆਂ ਬਾਰਾਂ ਜਿਹੜੀਆਂ ਕਲੋਨੀਆਂ ਨੇ ਉਹ ਇਲੀਗਲ ਨੇ ਔਰ ਕੋਈ ਉਹਨਾਂ ਦੀ ਗਾਈਡਲਾਈਨ ਨਹੀਂ, ਕੋਈ ਕੁਝ ਨਹੀਂ। ਔਰ ਸਭ ਤੋਂ ਵੱਡੀ ਹੈਰਾਨੀ ਦੀ ਗੱਲ, ਤੁਸੀਂ ਆਪਣੇ ਘਰ ਤੋਂ ਬਾਹਰ ਦੋ ਜਾਂ ਚਾਰ ਜਾਂ ਪੰਜ ਫੁੱਟ ਵੀ ਵਾਧਾ ਕਰ ਲਓ ਤੇ ਕਾਰਪੋਰੇਸ਼ਨ ਵਾਲੇ ਆ ਕੇ ਫੌਰਨ ਤੁਹਾਡਾ ਦਰਵਾਜ਼ਾ ਢਾਹ ਦੇਣਗੇ, ਗੇਟ ਢਾਹ ਦੇਣਗੇ, ਡਿਉਢੀ ਢਾਹ ਦੇਣਗੇ। ਲੇਕਿਨ ਹੈਰਾਨੀ ਦੀ ਗੱਲ ਹੈ, ਦੋਨਾਂ ਨੇ ਮਿਲ ਕੇ, ਤੁਸੀਂ ਕੋਈ ਵੀ ਸਾਰੇ ਮਾਸਟਰ ਨੂੰ ਆਪਾਂ ਵੀ ਲਾਈਨ ਤੇ ਗੂਗਲ ਤੇ ਕੱਢ ਕੇ ਦੇਖੋ, ਬਹਾਦਰ ਕੇ ਰੋਡ ਤੇ ਇੱਕ ਸਰਕਾਰੀ ਨਾਲਾ ਸੀ, ਉਹ ਸਰਕਾਰੀ ਨਾਲਾ ਉਹਨਾਂ ਕਲੋਨੀਆਂ ਵਿੱਚ ਮਿਲਾ ਦਿੱਤਾ ਗਿਆ ਤੇ ਉਹ ਕਲੋਨੀਆਂ ਦੇ ਵੇਚ ਦਿੱਤਾ ਗਿਆ। ਤੁਸੀਂ ਇਹ ਬਲੀਵ ਕਰੋ ਕਿ ਪਾਣੀ ਆ ਜਾਵੇ ਤੇ ਸਾਰੇ ਸ਼ਹਿਰ ਦਾ ਹਾਲ ਕੀ ਬਣੇਗਾ।
ਮਤਲਬ ਜਿਹੜਾ ਸਰਕਾਰੀ ਨਾਲਾ ਹੈ, ਉਹਨੂੰ ਵੀ ਕੱਟ ਕੇ ਵੇਚ ਦਿੱਤਾ ਗਿਆ। ਔਰ ਦੋ ਹਜ਼ਾਰ ਪੰਦਰਾਂ ਦੇ ਆਰਡਰ ਨੇ, ਇਹ ਨਹੀਂ ਕਿ ਦੋ ਹਜ਼ਾਰ ਚਾਰ ਦੇ ਹੁੰਦੇ, ਦੋ ਹਜ਼ਾਰ ਪੰਦਰਾਂ ਦੇ ਆਰਡਰ ਨੇ। ਦੋ ਹਜ਼ਾਰ ਬਾਈ ਤੋਂ ਇਹਨਾਂ ਦੇ ਖਿਲਾਫ ਐਫ ਆਈ ਆਰ ਦੇ ਆਰਡਰ ਨੇ ਮਾਨਯ ਕੋਰਟ ਦੁਆਰਾ, ਕੋਈ ਅਪਲਾਈ ਨਹੀਂ। ਹੁਣ ਰੀਸੈਂਟਲੀ ਕੀ ਹੋਇਆ ਕਿ ਸਾਰੇ ਆਰਡਰਾਂ ਦੇ ਕੋਰਟ ਨੇ ਲਿਆ ਕੇ ਕਾਪੀ ਰੱਖ ਦਿੱਤੀ, ਬਾਕੀਆਂ ਨੂੰ ਰਿਜੈਕਟ ਕਰ ਦਿੱਤਾ, ਐਫ ਆਈ ਆਰ ਦੇ ਆਰਡਰ ਕਰ ਦਿੱਤੇ। ਛੇ ਐਫ ਆਈ ਆਰ ਦੇ ਆਰਡਰ ਉਹਨਾਂ ਦੇ ਹੋਏ ਹੋਏ ਨੇ। ਪ੍ਰਸ਼ਾਸਨ ਡਰ ਰਿਹਾ ਹੈ, ਜਾਂ ਇਹਨਾਂ ਦਾ ਵਜਨ ਜ਼ਿਆਦਾ ਹੈ, ਜਾਂ ਇਹ ਸੋਸ਼ਲ ਵਰਕਰ ਇਦਾਂ ਦੇ ਨੇ ਕਿ ਆਮ ਆਦਮੀਆਂ ਦੀ ਹੱਕ ਖਾ ਰਹੇ ਨੇ। ਮੇਰੇ ਹਿਸਾਬ ਨਾਲ ਜ਼ਿਆਦਾ ਨਹੀਂ, ਸ਼ਾਇਦ ਕੋਈ ਇਹਨਾਂ ਦਾ ਆਪਣਾ ਕੋਈ ਰਿਸ਼ਤੇਦਾਰ, ਭੈਣ ਭਰਾ ਇਦਾਂ ਨਹੀਂ ਰਹਿ ਗਿਆ ਜਿਹਨੂੰ ਉਹਨਾਂ ਨੇ ਠੱਗਿਆ ਨਾ ਹੋਵੇ। ਸਕੇ ਮਾਂ-ਬਾਪ ਦੇ ਕੇਸ ਕੀਤੇ ਨੇ, ਭੈਣਾਂ ਭਰਾਵਾਂ ਦੇ ਕੇਸ ਕੀਤੇ ਨੇ, ਹਰ ਤੀਜਾ ਕੇਸ ਇਹਨਾਂ ਤੇ। ਔਰ ਇੱਕ ਹੈਰਾਨੀ ਹੋਰ ਗੱਲ ਹੈ, ਸਮਾਜ 'ਚ ਬੜੇ ਵੱਡੇ ਸੋਸ਼ਲ ਵਰਕਰ ਬਣਦੇ ਨੇ। ਵੀਹ ਹਜ਼ਾਰ ਕਰੋੜ ਰੁਪਈਆ ਅਗਰ ਗਵਰਨਮੈਂਟ ਮੈਨੂੰ ਰਾਈਟ ਦਿੰਦੀ ਹੈ ਕਮੇਟੀ ਬਣਾ ਦੀ, ਮੈਂ ਵੀਹ ਹਜ਼ਾਰ ਕਰੋੜ ਰੁਪਏ ਇਸ ਕਲੋਨੀ ਤੋਂ ਤੁਹਾਨੂੰ ਇਕੱਠਾ ਕਰਵਾ ਕੇ ਦੇ ਸਕਦਾ, ਜਿਹੜੀ ਕਿ ਸਿਰਫ ਤੇ ਸਿਰਫ ਗਵਰਨਮੈਂਟ ਦੀ ਫੀਸ ਹੈ, ਜਿਹੜੀ ਤੇ ਜਿਹੜੀ ਸਿਰਫ ਗਵਰਨਮੈਂਟ ਦੀ ਫੀਸ ਹੈ। ਤੁਸੀਂ ਹੈਰਾਨ ਹੋ ਜਾਓਗੇ ਕਿ ਜਿੱਥੇ ਕਰੋੜ ਜਾਂ ਦੋ ਕਰੋੜ ਰੁਪਏ ਸੀਪੀ ਆਫਿਸ ਪ੍ਰੈਸ ਕਾਨਫਰੰਸ ਕਰਦੇ, ਸਾਰਾ ਕੁਝ ਕਰਦੇ ਨੇ। ਔਰ ਇੱਕ ਗੱਲ ਹੋਰ ਹੈਗੀ, ਇਸ ਮੈਟਰ ਤੇ ਜਿਸ ਵੀ ਪੱਤਰਕਾਰ ਭਾਈਚਾਰੇ ਨੇ ਜਾਂ ਕਿਸੇ ਨੇ ਵੀ ਆਵਾਜ਼ ਉਠਾਉਣ ਦੀ ਕੋਸ਼ਿਸ਼ ਕੀਤੀ ਗਈ, ਜਾਂ ਉਹਨੂੰ ਪਰਚਾ ਕਰਾ ਦਿੱਤਾ ਗਿਆ। ਹੋ ਸਕਦਾ ਸ਼ਾਮ ਤੱਕ ਸਾਡਾ ਵੀ ਕੋਈ ਨਾ ਕੋਈ ਕੀਤਾ ਜਾਵੇ, ਪਰ ਅਸੀਂ ਪਿਛਲੇ ਜਿਹੜੇ ਸੱਜਣ ਜਾਣਦੇ ਨੇ, ਪਿਛਲੇ ਪੱਚੀ ਤੀਹ ਸਾਲ ਤੋਂ ਹੱਕ ਤੇ ਸੱਚ ਦੀ ਲੜਾਈ ਕੀਤੀ ਹੈ। ਜਿਹੜਾ ਜ਼ਿਮੀਂਦਾਰਾਂ ਕੋਲ ਜ਼ਮੀਨਾਂ ਲਈਆਂ ਗਈਆਂ, ਉਹਨਾਂ ਨੂੰ ਪੈਸੇ ਨਹੀਂ ਦਿੱਤੇ ਗਏ। ਪੰਜ ਲੱਖ ਵਾਲੇ ਨੂੰ ਦੇ ਕੇ ਪੰਜ ਕਰੋੜ ਦੇ ਸਾਈਨ ਕਰਾ ਲਏ ਗਏ ਨੇ, ਬਾਅਦ 'ਚ ਉਹਨੂੰ ਸਟੇ ਦੇ ਕੋਲ ਜਾ ਦਿੱਤਾ ਗਿਆ। ਮਤਲਬ ਇੱਕ ਕੇਸ 'ਚ ਪੱਚੀ ਕੇਸ ਲਗਾ ਦਿੱਤੇ ਗਏ ਕਿ ਬੰਦਾ ਉੱਥੇ ਹੀ ਚੁੰਝ ਦਾ ਮਰ ਜਾਵੇ। ਮਤਲਬ ਤੁਸੀਂ ਇਹ ਬਲੀਵ ਕਰੋ ਕਿ ਇੱਕ ਤੁਸੀਂ ਡਕੈਤੀ ਲਿਖਦੇ ਹੋ ਕਿ ਲੁਧਿਆਣੇ 'ਚ ਵੱਧ ਤੋਂ ਵੱਧ ਡਕੈਤੀ ਅੱਜ ਤੱਕ ਕੋਈ ਪੰਜ ਕਿ ਸੱਤ ਕਰੋੜ ਰੁਪਏ ਦੀ ਹੋਈ ਹੈ, ਜਿਹੜੀ ਵਰਲਡ 'ਚ ਗਈ ਸੀ। ਇੱਕ ਵੀਹ ਹਜ਼ਾਰ ਕਰੋੜ ਰੁਪਏ ਦੀ ਡਕੈਤੀ ਗਵਰਨਮੈਂਟ ਦੇ ਫੰਡ 'ਚੋਂ ਆ, ਪਬਲਿਕ ਫੰਡ ਦੀ ਅਜੇ ਮੈਂ ਗੱਲ ਨਹੀਂ ਕਰ ਰਿਹਾ, ਗਵਰਨਮੈਂਟ ਦੇ ਫੰਡ ਦੀ ਆ। ਪਰ ਲੇਕਿਨ ਸੁਣਵਾਈ ਕੋਈ ਸੁਣਵਾਈ ਨਹੀਂ। ਔਰ ਉਲਟਾ ਗਵਰਨਮੈਂਟ ਚਾਹੇ ਕਿਸੇ ਵੀ ਪਾਰਟੀ ਦੀ ਆਈ, ਪੂਰਾ ਪ੍ਰੋਟੈਕਟ ਕੀਤਾ ਗਿਆ। ਕਿਸੇ ਗਵਰਨਮੈਂਟ ਨੇ ਉਹਦਾ ਜਵਾਈ ਬਣਾ ਕੇ ਰੱਖਿਆ, ਕਿਸੇ ਗਵਰਨਮੈਂਟ ਨੇ ਮਾਰਕੀਟ ਕਮੇਟੀ ਦਾ ਚੇਅਰਮੈਨ ਬਣਾ ਕੇ ਰੱਖਿਆ। ਅੱਜ ਦੀ ਡੇਟ ਦੀ ਗਵਰਨਮੈਂਟ ਨੇ, ਮੈਂ ਆਪ ਪਰਸਨਲ ਕਹਿੰਦਾ, ਹੋ ਸਕਦਾ ਸ਼ਾਮ ਤੱਕ ਮੇਰੇ ਲਈ ਵੀ ਕੋਈ ਨਾ ਨੁਕਸਾਨ ਹੈ। ਇਹ ਫਾਈਲ ਜਿਹਦੇ 'ਚ ਇਹ ਕਲੀਅਰ ਕੱਟ ਗੱਲ ਹੈਗੀ ਕਿ ਹਰ ਚੀਜ਼ ਇਲੀਗਲ, ਸਾਰਾ ਕੁਝ ਹੈ। ਮੈਂ ਆਪਣੀ ਐਪਲੀਕੇਸ਼ਨ ਲਾ ਕੇ ਮਾਨਯੋਗ ਫਾਈਨਾਂਸ ਮਿਨਿਸਟਰ ਸਾਹਿਬ ਨੂੰ ਘਰ ਜਾ ਕੇ ਦੇ ਕੇ ਆਇਆ ਕਾਪੀ। ਉਹ ਕਹਿੰਦੇ, "ਨਰੂਲਾ ਜੀ, ਸਾਨੂੰ ਸਿਰਫ ਤਿੰਨ ਤੋਂ ਚਾਰ ਦਿਨ ਦਾ ਟਾਈਮ ਚਾਹੀਦਾ।" ਅੱਜ ਇੱਕ ਸਾਲ ਹੋ ਗਿਆ, ਸਾਲ ਬਾਅਦ ਸਾਡਾ ਫੋਨ ਚੁੱਕਣਾ ਵੀ ਔਖਾ ਹੋ ਗਿਆ। ਮਤਲਬ ਕਾਰਵਾਈ ਕਰਨੀ, ਜਾਂ ਤਾਂ ਇਸ ਆਦਮੀ ਦਾ ਡਰ ਇੰਨਾ ਹੈ, ਜਾਂ ਇਹਦੀ ਦਹਿਸ਼ਤ ਇੰਨੀ ਆ, ਜਾਂ ਇਹ ਬੰਦਾ ਇੰਨਾ ਕੁ ਮੈਨੇਜ ਕਰ ਦਿੰਦਾ। ਪਰ ਹੈਰਾਨੀ ਦੀ ਗੱਲ ਹੈਗੀ ਹੈ, ਅਸੀਂ ਦੇਖੋ ਪੰਜਾਬ ਦੀ ਧਰਤੀ ਨੂੰ, ਗੁਰੂਆਂ ਪੀਰਾਂ ਦੀ ਨੂੰ ਬਿਲੋਂਗ ਕਰਦੇ ਨੇ। ਹਰ ਰਥ ਯਾਤਰਾ ਤੇ ਇਹ ਆਦਮੀ ਹੀਰੋ ਬਣ ਕੇ ਬੈਠਾ ਹੁੰਦਾ, ਸੋਸ਼ਲ ਵਰਕਰ ਬਣ ਕੇ ਬੈਠਾ ਹੁੰਦਾ। ਹਜ਼ਾਰਾਂ ਲੱਖਾਂ ਲੋਕਾਂ ਨੂੰ ਇਸ ਆਦਮੀ ਨੇ ਉਜਾੜਿਆ ਦੋਨਾਂ ਨੇ ਰਲ ਕੇ। ਔਰ ਇੱਕ ਹੋਰ ਵੱਡੀ ਗੱਲ ਹੈਗੀ ਆ, ਤੁਸੀਂ ਲੁਧਿਆਣੇ 'ਚ ਆਪਾਂ ਬੈਠੇ ਹਾਂ ਨਾ, ਕਈਆਂ ਦਾ ਫਾਈਨੈਂਸ਼ੀਅਲੀ ਕ੍ਰਾਈਸਿਸ ਆ ਜਾਂਦੀ ਹੈ, ਕੋਈ ਸਿਬਲ ਖਰਾਬ ਹੋ ਜਾਂਦਾ, ਕੋਈ ਸੱਜਾ ਖੱਬੇ ਕਰਕੇ ਦੋ ਪੈਨ ਕਾਰਡ ਬਣਾ ਲੈਂਦਾ ਹੈਗਾ। ਉਹਨੇ ਇੱਕ ਨਹੀਂ, ਦੋ ਆਧਾਰ ਕਾਰਡ ਬਣਾਏ ਨੇ। ਮੈਂ ਤੁਹਾਨੂੰ ਦੋਨਾਂ ਦੀ ਕਾਪੀ ਦੇ ਇੱਕ ਗਣੀ 'ਚ ਉਹਦਾ ਬਾਪ ਦਾ ਨਾਮ ਹੈਗਾ।
ਮੈਂ ਦੋਨੋਂ ਆਧਾਰ ਕਾਰਡ ਤੁਹਾਨੂੰ ਦਿਆਂਗਾ। ਮਤਲਬ ਉਹ ਠੱਗੀਆਂ ਤਾਂ ਤੁਸੀਂ ਸਾਰੀਆਂ ਸੁਣੀਆਂ ਹੋਣਗੀਆਂ ਅੱਜ ਤੱਕ ਕਿ ਉਹ ਆਹ ਕੀਤਾ ਗਿਆ, ਲੇਕਿਨ ਇੱਕ ਗਲੀ 'ਚ ਪਿਓ ਹੋਰ ਆ, ਦੂਸਰੀ ਗਲੀ 'ਚ ਪਿਓ ਹੋਰ ਆ। ਇਹ ਦੋਨਾਂ ਮਿਲ- ਆਦਮੀਆਂ ਨੇ ਮਿਲ ਕੇ ਉਹਨੇ ਜੈਨ ਸਮਾਜ ਨੂੰ ਠੱਗਿਆ, ਕਿਉਂਕਿ ਜੈਨ ਹੌਜ਼ਰੀ ਕੰਪਲੈਕਸ ਨਾਮ ਇਸੇ ਕਰਕੇ ਰੱਖਿਆ ਗਿਆ ਕਿ ਜੈਨ ਸਮਾਜ ਨੂੰ। ਤੁਸੀਂ ਇਹ ਬਲੀਵ ਕਰੋਗੇ, ਗਿਆਰਾਂ ਕਿਲੋਮੀਟਰ, ਗਿਆਰਾਂ ਫੁੱਟ ਨਹੀਂ, ਗਿਆਰਾਂ ਕਿਲੋਮੀਟਰ ਬਹਾਦਰ ਕੇ ਰੋਡ ਤੇ ਜਿੰਨੀਆਂ ਵੀ ਕਲੋਨੀਆਂ ਕੱਟੀਆਂ ਗਈਆਂ, ਇੰਡਸਟਰੀ ਕੱਟੀ ਗਈ, ਉਹ ਸਾਰੀ ਇਲੀਗਲ ਹੈ। ਕਿਆ ਗਵਰਨਮੈਂਟ ਐਕਸ਼ਨ ਲਏਗੀ ਕਿ ਜਾਂ ਨੂੰ ਜਵਾਈ ਬਣਾ ਕੇ ਪਲੋਸਦੀ ਰਹੇਗੀ?
ਸਰ, ਤੁਸੀਂ ਨਾ ਇੱਕ ਚੀਜ਼ ਲਿਖੀ ਹੈ, ਤਰੁਣ ਜੈਨ ਬਾਬਾ।
ਜੀ ਜੀ।
ਉੱਪਰ ਹੈ।
ਹਾਂਜੀ।
उसके बाद लिखा है ਅਖੌਤੀ ਜੈਨ ਸਮਾਜ।
ਨਹੀਂ ਨਹੀਂ
ਨਹੀਂ, ਸੈਂਟੈਂਸ ਪੜੋ, ਮੈਂ ਪੜ੍ਹਦਾ, ਤੁਸੀਂ ਵੀ ਪੜੋ।
ਚਲੋ ਠੀਕ ਹੈ।
ਮੈਂ ਲਿਖਿਆ ਅਖੌਤੀ ਜੈਨ ਸਮਾਜ ਦਾ ਲੀਡਰ, ਅਖੌਤੀ ਜੈਨ ਸਮਾਜ ਹੈ।
ਨਹੀਂ ਨਹੀਂ, ਸਵੈਮ ਲੀਡਰ, ਉਹ ਕਹਿੰਦਾ ਮੈਂ ਜੈਨ ਸਮਾਜ ਦਾ ਲੀਡਰ।
ਪੜੋ ਤਾਂ ਹੈਡਿੰਗ
ਚਲੋ, ਸਰ, ਟੈਕਨੀਕਲ ਸਰ।